ਮੈਂ ਤੁਹਾਨੂੰ ਐ ਕਹਿ ਕੇ ਆਇਆ, ਮੁਰਚੇ ਮੇਰੇ ਕੋਲੇ ਦੋ ਹੀ ਆ, ਹੋਰ ਹੈ ਨਹੀਂ।
ਮੇਰੇ ਕੋਲ ਵੀ ਥੋੜਾ ਇੱਕ ਹੀ ਆ। ਆਹ ਦੱਸਦੀ ਨਹੀਂ ਕਿ ਕਿੰਨਾ ਬਹੁਤ ਹੈ।
ਤੈਨੂੰ ਕੀ ਲੱਗਦਾ ਅੱਜ ਹਨੇਰਾ ਹੁੰਦੇ ਹੁੰਦੇ ਟੈਂਟ ਬੰਨ ਦਿਆਂਗੇ?
ਠੇਕਾ ਆਪਣਾ ਕੋਲੇ।
ਜਮ ਬਸ ਠੇਕੇ ਲੈਣ ਲੱਗ ਗਿਆ, ਹੁਣ ਤੂੰ ਸਿੱਖ ਕੇ ਟੈਂਟ ਬੰਨਣਾ।
ਹੁਣ ਤਾਂ ਖੱਪਾ ਖੱਪਾ ਆਖੀ ਜਾਣਾ, ਹਿਸਾਬ ਵੇਲੇ ਨਾ ਰੌਲਾ ਪਾਈ ਜਾਈ।
ਚੈੱਕ
ਕਹਿੰਦਾ ਮੈਨੂੰ ਸ਼ਗਨ ਵੇਲੇ ਸ਼ੂਟ ਕਰ ਦੋ, ਕਹਿੰਦਾ ਥੋੜਾ ਜਿਹਾ ਘੱਟ ਪਾ ਦੂੰਗਾ। ਮੈਂ ਕਿਹਾ ਨਾ ਬਈ।
ਲੋਕੀ ਕੰਪਨੀ ਵੱਲੋਂ ਆਇਆ, ਕੱਲ ਨੂੰ ਸਿਮ ਚੇਂਜ ਕੀਤੇ ਜਾਣਗੇ।
ਹੁਣ ਸਮ ਚੱਕ ਜ਼ੋਰ ਲਵਾਏ ਨਾਲ ਮਾੜਾ ਜਿਹਾ। ਦੇਖ ਢੱਕਣ ਹੀ ਕਿੰਨਾ ਭਾਰੀ ਆ।
ਹਾਂ, ਫਿਰ ਕੋਈ ਗੱਲ ਹੈ, ਜਦੋਂ ਕੇਰਾਂ ਵੱਢ ਲਿਆ ਬਸ ਕੋਈ ਨਹੀਂ ਵੱਢਦਾ।
ਬਟੂਆ ਕੱਢ ਰੱਖਿਆ ਮਾਲਕ ਨੇ, ਆਪਣੀ ਪੇਮੈਂਟ ਲਈ ਲਿਆ ਟੈਂਟ ਲਾਈ ਦੀ।
ਹਿਸਾਬ ਕਰਦੇ 500 ਦੇ ਹੋਏ ਹਲਾ ਵੀ।
ਹਾਂ, ਰੀਸ ਲੱਗੂਗੀ।
ਵੀ ਉਹ ਰੀਸ ਤਾਂ ਲੱਗੂਗੀ। ਚਾਹ ਪੀ ਕੇ ਬਾਅਦ ਨੀਰਾ ਪਾਏ, ਧਾਰਾਂ ਚੋ ਲਿਆਉਣਗੇ।
ਹਾਂ, ਦਿਨ ਚੜ੍ਹਦੇ ਦੇ ਨਾਲ ਨੌਜਵਾਨ ਪਹੁੰਚ ਗਿਆ ਕੁਸਲੇ ਵਾਲੇ ਖੇਤ। ਅੱਜ ਦੂਜੇ ਖੇਤ ਆਏ ਆ ਤੇ video ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਹੱਥ ਵਿੱਚ ਹੈਂਡਲ ਫੜਿਆ ਨੌਜਵਾਨ ਦੇ, ਆ ਬੋਰ ਚਲਾਉਣ ਆਏ ਸੀ ਆਪਣਾ ਇੱਧਰਲਾ, ਤੇ ਇੱਥੇ ਗਵਾਂਢੀ ਰਾਹ 'ਚ ਹੀ ਟੱਕਰ ਗਿਆ ਜਿਹੜੇ ਨੇ ਕੱਲ ਚਲਾਇਆ ਸੀ ਬੋਰ। ਤੇ ਉਹ ਕਹਿੰਦਾ ਵੀਰ ਬਣ ਕੇ ਮੇਰਾ ਇੱਕ ਡੱਗਰ ਰਹਿੰਦਾ, ਝੋਨਾ ਭਰੀ ਜਾਂਦਾ, ਨਾਲ ਸੋਲਰਾਂ ਛੱਡ ਰੱਖੀਆਂ ਨੇ, ਤੇ 10 ਕੁ ਵਜੇ ਤੱਕ ਮੈਨੂੰ ਚਲਾ ਲੈਣ ਦੇ। ਤੇ ਆਪਣੇ ਵੀ ਝੋਨੇ 'ਚ ਪਾਣੀ ਹੈ ਨਹੀਂ, ਕੱਲ ਚਲਾਉਣਾ ਸੀਗਾ, ਕੱਲ ਵੀ ਇਹ ਪੁੱਛ ਗਿਆ ਸੀਗਾ, ਕਹਿੰਦਾ ਬਾਈ ਮੈਨੂੰ ਫੀਟਰ ਚਲਾ ਲੈਣ ਦੋ ਤੁਹਾਡਾ। ਤੇ ਭਾਪੇ ਹੋਰੇ ਕਹਿੰਦੇ ਚੱਲ ਚਲਾ ਲਓ, ਅੱਜ ਤਾਂ ਪਾਉਣਾ ਸੀ ਪਾਣੀ ਕੱਲ ਹੀ। ਤੇ ਹੁਣ ਅੱਜ ਇਹ ਫੇਰ ਬਾਈ ਕਹਿੰਦਾ ਮੈਨੂੰ 10 ਵਜੇ ਤੱਕ ਚਲਾ ਲੈਣ ਦੇ। ਰਾਹ 'ਚ ਟੱਕਰਿਆ ਸੀ, ਕਹਿੰਦਾ ਮੈਂ ਤੇਲ ਪਾਣੀ ਲੈ ਆਉਣਾਗਾ। ਤੇ 55 ਕੁ ਫੁੱਟ ਬੋਰ ਆ ਇਹਦਾ, ਤਾਂ ਕਰਕੇ ਪਾਣੀ ਥੋੜਾ, ਪਰ ਪਾਣੀ ਜਮਾਂ ਵਧੀਆ ਹੈਗਾ, ਸੋਹਣਾ ਸੁੱਖ ਨਾਲ। ਆਹ ਤਿਆਰੀ ਕਰਕੇ ਲਿਆਏ ਸੀ ਚੋਬਰ ਸਾਰੀ, ਡੀਜ਼ਲ ਡੱਪਾ ਕਹਾ। ਮੈਨੂੰ ਇਹ ਗੱਗੂ ਨੂੰ ਇੱਥੇ ਛੱਡ ਜੂੰਗਾ, ਇਹਦੇ ਚ ਟਾਵਾਂ ਟੱਲਾ ਕੱਖ ਜਾਗਾ ਬਸ। ਜਿੱਦਾਂ ਦਾ ਇਹ ਝੋਨਾ ਲਾਇਆ ਇਹਦੇ ਜਮਾਂ ਅਸੀਂ ਹੱਥ ਹੀ ਨਹੀਂ ਲਾਇਆ ਬਸ। ਇਹਦੇ ਚ ਯੂਰੀਆ ਪਾਈ ਆ ਅਸੀਂ, ਹਾਂ ਯੂਰੀਆ ਪੂਰੀ ਕਰਤੀ 3 ਵਾਰੀ ਦੀ, ਤੇ ਮਹੀਨੇ ਕੁ ਦਾ ਝੋਨਾ ਹੋ ਗਿਆ ਇਹ। ਹਾਂ ਦੱਸਿਓ ਬਈ ਕਿਵੇਂ ਆ ਰਿਪੋਰਟ ਸਾਡੇ ਝੋਨੇ ਦੀ। ਆਓ ਕਰਤੀ ਨੌਜਵਾਨ ਨੇ ਡਿਊਟੀ ਸ਼ੁਰੂ, ਵੈਰੀ ਗੁੱਡ। ਇਹਨੂੰ ਮੈਂ ਕਿਹਾ ਤੂੰ ਇੱਧਰਲੇ ਖੇਤ ਰਹਿ ਜੀ ਅੱਜ, ਤੇ ਨਾਲੇ ਤਾਂ ਫੀਟਰ ਦੀ ਰਹਿ ਜਾਂਦੀ ਹੈ ਨਿਗਾਹ, ਨਹੀਂ ਭਾਪੇ ਨੂੰ ਗੇੜੇ ਮਾਰਨੇ ਪੈਂਦੇ ਆ ਘਰੋਂ, ਤੇ ਨਾਲੇ ਮੈਂ ਉੱਧਰਲੇ ਖੇਤ ਆਪਦਾ ਕੰਮ ਕਰ ਲੂੰਗਾ। ਮੈਂ ਕਿਹਾ ਉੱਧਰ ਲਾਈਟ ਤਾਂ ਅੱਜ 4 ਵਜੇ ਆਊਗੀ। ਅੱਜ 22 ਸਾਉਣ 6 ਅਗਸਤ ਬਰਾ 2024।
ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਨਵੇਂ ਬਲੌਗ 'ਚ। ਧੰਨਵਾਦ video ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣਾ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ।
ਉਹ ਉੱਥੇ ਲਾਈ ਜਾਂਦਾ ਉਹ।
ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਉਹ ਕੀ ਇੱਥੇ ਕੀ ਸੀਗਾ ਦੇਖਾਂ,
ਓਹੋ, ਦੁੱਖ ਲੱਗਦਾ
ਐਡਾ ਤਾਂ ਮਾਰੇ ਹੀ ਨਹੀਂ ਥੱਪੜਾ।
ਮਾਰਾ ਕਿਉਂ ਸਰਦਾ ਹੈ ਲੋਕਾਂ
ਉਹਦੀ ਰੇਸ ਵਧੀ ਜਾਂਦੀ ਹੈ ਮਾੜੀ ਜਿਹੀ, ਰੇਸ ਵੱਧ ਆ ਗੱਗੂ ਪੀਟਰ ਦੀ ਰੇਸ ਹੀ ਹੈ।
ਹਾਂ ਕਾਲਾ ਕੋਈ
ਹਾਂ, ਤੇ ਇੱਕ ਗੱਲ ਹੋਰ, ਇੱਕ ਪਿੱਛੇ ਹੀ ਇੱਕ ਦੋ ਵੀਰ ਕਹਿੰਦੇ ਸੀਗੇ ਕਿ ਬਾਈ ਉੱਥੇ ਦੋ ਵੀਲਾ ਰੱਖ ਲਓ ਤੁਸੀਂ ਵੀ ਮੱਠਾ ਮੱਠਾ ਉਹ ਚੱਲੀ ਜਾਂਦਾ। ਦੋ ਵੀਲੇ ਵਾਲੇ ਬਾਈ ਸਾਡੇ ਇੱਧਰ ਇੰਨੇ ਡੂੰਘੇ ਪਾਣੀ ਨਹੀਂ ਆ, ਉਹ ਡੂੰਘੇ ਥਾਵਾਂ ਤੇ ਬਹੁਤ ਥਾਂ ਦੇਖੇ ਸੁਣੇ ਉਹ ਸੀ ਕਿ ਦੋ ਵੀਲੇ ਫੀਟਰ ਉੱਥੇ ਲੋਕ ਚਲਾਉਂਦੇ ਸੀ। ਵੈਸੇ ਉਹ ਠੀਕ ਆ, ਮੱਠਾ ਮੱਠਾ ਵਧੀਆ ਚੱਲੀ ਜਾਂਦਾ, ਪਰ ਇਹ ਵੀ 1 ਲੀਟਰ ਤੋਂ ਵੱਧ ਐਵਰੇਜ ਨਹੀਂ ਪਾਉਂਦਾ ਗਾ ਇਹ। 4 ਇੰਚੀ ਪਾਣੀ ਅਗਲੇ ਖੇਤ ਵੀ ਆਪਾਂ ਕਢਾਉਣੇ ਆਗੇ, ਫੁੱਲ ਪ੍ਰੈਸ਼ਰ ਦਾ ਪਾਣੀ ਆ ਉਹ। ਤੇ ਆਹ ਤਾਂ ਚੱਲ 4 ਇੰਚ ਤੋਂ ਘੱਟ ਆ ਮਾੜਾ ਜਿਹਾ, ਇੱਥੇ ਤਾਂ ਚੱਲ 1 ਲੀਟਰ ਇਹਨੇ ਖਾਣਾ ਹੀ ਕੀ ਹੈਗਾ। ਤੇ ਹਾਂ, ਸੋਹਣਾ ਮਾਹੌਲ ਆ ਜੀ ਲੱਗਿਆ ਹੋਇਆ। ਕੱਲ੍ਹ ਦੀ ਹਵਾ ਠੰਡੀ ਵਗਦੀ ਆ। 2-4 ਕੁ ਦਿਨਾਂ ਦਾ ਹੁਣ ਪਤਾ ਲੱਗਿਆ ਕਿ ਸਾਉਣ ਚੜਿਆ ਹੋਇਆ ਹੈਗਾ, ਤੇ ਪਹਿਲਾਂ ਤਾਂ ਕੰਮ ਜਮਾਂ ਭਰਿਆੜ ਹੀ ਸੀਗਾ। ਗਰਮੀ ਤਾਂ ਖੈਰ ਚਲੋ ਹੁਣ ਵੀ ਹੋਊਗੀ, ਅੱਗੇ ਭਾਦੋਂ ਹੋ ਰਹੀਆਂ ਆਉਣ ਵਾਲੀਆਂ ਰਹਿੰਦੀਆਂ ਨੇਗੀਆਂ। ਤੇ ਲੇਖਾ ਜੋਖਾ ਹਲੇ ਗਰਮੀ ਦਾ ਰਹਿੰਦਾ ਗਾ 2-2.5 ਮਹੀਨੇ ਪੂਰਾ ਜੱਚ ਕੇ। ਆਇਆ ਗੱਗੂ ਉਧਰਲੇ ਨਵਾਂ ਝੋਨਾ ਦੇਖਦੇ ਆ ਲੱਗਿਆ ਹੋਇਆ, ਤੇ ਆਪਣਾ ਆਹ ਨਵਾਂ ਲੱਗਿਆ ਹੋਇਆ ਝੋਨਾ
ਚੱਲ ਪਏ ਬਸ।
ਹੈ ਚੱਲ ਪਿਆ।
4-5 ਦਿਨਾਂ ਨੂੰ ਦੇਖੇ ਤੂੰ ਇਹੀ ਗੋਡੇ ਗੋਡੇ ਰੱਖੋ ਇਹ ਗੋਡੇ
ਤੇ ਤੇੜਾਂ ਵੀ ਦੇਖ ਫਿਰ,
ਤੇੜਾ ਕੋਈ
ਇਹ ਕੱਲ ਇਹਦੇ 'ਚ ਪਾਣੀ ਪਾਉਣਾ ਸੀਗਾ, ਇਹ ਗਵਾਂਢੀ ਨੇ ਛੱਡ ਲਿਆ। ਹੁਣ ਵੀ ਮੈਂ ਉਹਨੂੰ ਕਿਹਾ ਬਾਈ, ਮੈਂ ਕਿਹਾ ਤੂੰ ਤੇੜਾਂ ਦੇਖ ਲੈ ਸਾਡੇ ਖੁੱਲਣ ਲੱਗ ਗਈਆਂ, ਕੱਲ ਛੱਡਣਾ ਸੀਗਾ ਵੀਰੇ। ਚੱਲ ਗਵਾਂਢੀ ਆ, ਚੱਲ ਗਵਾਂਢੀ ਗਵਾਂਢੀ ਤੱਕ ਲੋੜ ਪੈਂਦੀ ਰਹਿੰਦੀ ਹੈਗੀ। ਉਹ ਕਹਿੰਦਾ ਮੇਰਾ ਝੋਨਾ ਲੱਗੀ ਜਾਂਦਾ, ਜਮੀ ਕੰਮ ਖੜਾ ਹੈਗਾ, ਤੇ ਬਾਈ ਬਣ ਕੇ ਮੈਨੂੰ 10 ਕੁ ਵਜੇ ਤੱਕ ਚਲਾਉਣ ਦਿਓ। ਤੇ ਉਹ ਘਰ ਤੱਕ ਇੱਧਰ ਇਹ ਲਾਇਆ ਹੈਗਾ ਥੋੜੇ ਦਿਨ ਪਹਿਲਾਂ, 26 ਆ ਇਹ, ਉਹ ਪਰਲਾ ਕਵੇਰੀ 468 ਹੈਗਾ। ਤੇ ਫਿਲਹਾਲ ਵੇਖਦੇ ਆ ਅਗਲੇ ਦਿਨ ਦੀ ਗੱਲਬਾਤ ਕੀ ਰਹਿੰਦੀ ਆ। ਤੇ ਗੱਗੂ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੱਕ ਬਚੀ ਪਿਆ ਓਏ। ਅੱਛਾ ਜੀ,
ਇਹ ਥਾਪੀ ਹੁੰਦੀ ਹੈ, ਇਹ ਤੋਂ ਨਾ ਡਰੇਗਾ ਹੈ।
ਹੱਕ ਵੀ ਬਚੀ ਪਿਆ ਆਪਣੇ ਕੋਲ। ਉਹ
ਤੇ ਇੱਧਰ ਆ ਦੇਖ ਲਓ ਬਾਈ, ਦਰਖਤ ਦਰਖਤ ਕਰਦੇ ਨੇ ਹੁਣ, ਦੇਖੋ ਟਾਹਲੀਆਂ ਕਿਉਂ ਇੱਕ ਨਹੀਂ ਪੱਟੀ ਗਈ, ਜਮਾ ਸਣ ਬਣੀਆਂ ਖੜੀਆਂ ਨੇਗੀਆਂ। ਹਾਂ, ਧੁਰੋ ਧੁਰ। ਤੇ ਆਹ ਟਾਹਲੀ ਬਹੁਤ ਬੜੀ ਪੁਰਾਣੀ ਹੈਗੀ, ਹਾਂ ਸੋਹਣੀ ਛਾਂ ਕਰਦੀ ਹੈਗੀ, ਉਹ ਖੜੀ ਹੈ ਇਹਦੀ ਛਾਂ। ਤੇ ਦਰਵਾਜ਼ੇ ਵਾਲਾ ਕੰਮ ਹੀ ਹੁੰਦਾ ਗਾ ਬਸ, ਦਿਨੇ ਜਿੱਥੇ ਮਰਜ਼ੀ ਬੈਠੇ ਰਹੋ, ਮੰਜਾ ਹਿਲਾਉਣ ਦੀ ਲੋੜ ਨਹੀਂ, ਕੁਰਸੀ ਹਿਲਾਉਣ ਦੀ ਲੋੜ ਨਹੀਂ, ਭੁੰਜੇ ਬੈਠਾ ਤਾਂ ਹੱਲਣ ਦੀ ਲੋੜ ਨਹੀਂ। ਠੀਕ ਹੈ
ਨੱਕੀ ਮੋੜ ਲਾਂਗੇ ਦੁਸ਼ਮਣੀ ਹੈ
ਨਾ, ਲਿਫਾਫਾ ਚੜਾਉਣ ਦੀ ਲੋੜ ਹੀ ਨਹੀਂ, ਫੱਟੀ ਦੂਜੇ ਪਾਸੇ ਰੱਖਦੀ ਬਸ, ਪਾਣੀ ਇੱਧਰ ਆਪਣੇ ਪੈਂਦਾ ਹੀ ਆ।
ਉਹ ਕਰੂੰਗਾ
ਇੱਕ ਨੱਕਾ ਬੰਦ ਕਰਨਾ ਸੱਚ ਗੱਗੂ, ਉਹ ਪਰਲਾ ਓਏ,
ਕਿਹੜਾ ਓਏ
ਉਹ ਪਰਾਂ ਬੰਨੇ ਕੋਲੇ ਵਾਲਾ ਨੱਕਾ ਬੰਦ ਕਰਨਾ, ਉਹ ਪਰਲੇ ਕਿਆਰੇ ਵਾਲਾ ਇੱਕ ਨੱਕਾ ਰਹਿ ਜੂ, ਦੋ ਨੇ ਨਾ ਉਧਰ ਚੱਕ ਲਿਆ ਕਹਾ, ਉਹ ਤਾਂ ਕਰ ਹੀ ਦਿੰਨੇਗੇ।
ਬੋਰ ਦੇ ਲਵੇ ਹੋ ਕੇ ਵੀ ਥੋੜੀ ਜਿਹੀ ਝਾਤ ਮਾਰ ਲਈਏ। ਉਹ ਬੱਲੇ, ਐਡੇ ਕੇ ਖੂਹ ਸਾਡੇ ਬਈ। ਇੱਧਰ ਖੂਹ ਥੋੜੇ ਜਿਹੇ ਛੋਟੇ ਨੇ ਤੇ ਅਗਲੇ ਖੇਤ ਖੂਹ ਆਪਣੇ 8-10 ਫੁੱਟ ਐ ਨੇਗੇ। ਕੀ ਹੈ ਇੱਥੇ ਓਏ? ਪਨੀਰੀ ਬਹੁਤ ਪਈ ਸੀ ਨਾ।
ਪੱਟ ਕੇ ਨਾ ਇਤਨੀ ਵੱਧ ਆ ਗਈ।
ਇੱਕ ਅੱਧੀ ਗੁੱਟੀ ਤਾਂ ਕਿਆਰੇ 'ਚ ਰੱਖਣ ਦਾ ਕਈ ਵਾਰੀ ਲੋੜ ਪੈ ਜਾਂਦੀ ਆ ਖੁੰਝੇ ਗੱਪੇ 'ਚ।
ਭਾਈ ਉਹ ਵੀ ਆਪਾਂ ਫੱਕ ਹੀ ਫੱਕ ਪਈ ਆਊ।
ਕਿੱਥੇ?
ਉਹ ਵੀ ਗਾ।
ਇੰਨੀ ਤਾਂ ਨਹੀਂ ਸੀਗੀ। ਵਾਹਿਗੁਰੂ।
ਆ ਵੀ ਗੁੱਟੀ, ਉਹ ਵੀ ਪਰੇ ਗੁੱਟੀ ਆਹੀ ਆ ਵੀ ਵਾਧੂ ਵੀ ਗੁੱਟੇ ਆ ਵੀ ਇੱਕ ਹੋ ਵੀ ਆ।
ਬੱਲੇ, ਇੱਕੋ ਹੀ ਆ। ਆ ਤਾਂ ਬੰਦ ਹੀ ਕਰਦੇ ਆ, ਉਹ ਨੱਕਾ ਹੈਗਾ ਪਿਛਲਾ। ਕੋਲ ਦੀ ਕਿਵੇਂ ਬੈਟਰੀ ਜੀ ਲੋ ਰਹੀ ਅੱਗੋਂ।
ਯਾਰ ਇਹਦੇ ਆਪਦੀ ਲੋਹ ਹੁੰਦੀ ਇਹਨਾਂ ਤਾਂ ਹੋਣੀ ਹੋਣੀ ਆ।
ਹਜੇ ਤਾਂ ਤੜਕਾ ਹੀ ਹੈ ਯਾਰ। ਲੱਗਦਾ ਜੀ, ਲੱਗਦਾ ਜੀ।
ਤੜਕੇ ਹੀ ਗੱਲ ਹੈ।
ਕਿਉਂ?
ਜੀ ਤਾਂ ਉਸੇ ਰੋਜ਼ ਹੀ ਲੱਗਦਾ।
ਚੈੱਕ ਆਉਂਦਾ ਗੱਗੂ ਘੰਟੇ ਕੁ ਤੱਕ। ਜੀ ਲਾ ਕੇ ਰੱਖੀ ਬੋਰਾ।
ਚੈੱਕ। ਉਤਰ ਲਿਆ, ਲਾ ਲਏ ਢੇਰ ਤੇ ਨਾਲ ਦੀ ਨਾਲ ਆਹ ਟੋਕਰੇ ਟੁੱਟੇ ਭੱਜੇ ਸਾਰੇ ਭਰ ਕੇ ਰੱਖ ਤੇ। ਤੇ ਦੁਪਹਿਰ ਦਾ ਪ੍ਰੋਗਰਾਮ ਆ, ਨਾਲ ਹੀ ਤੂੜੀ ਭਰੀ ਪਈ ਆ ਪੰਡ, ਕੱਲ੍ਹ ਸ਼ਾਮ ਨੂੰ ਭਰ ਕੇ ਰੱਖਤੀ ਜਿਹੜੀ। ਤੇ ਬਸ ਇਹਨਾਂ ਨੂੰ ਪਾਤਾ ਹੁਣ ਅੱਧਾ ਅੱਧਾ ਟੋਕਰਾ। ਹਾਂ, ਕੋਲੇ ਲਾ ਲਿਆ ਪੱਖਾ, ਮੁੜਕਾ ਸੋਹਣਾ ਆਇਆ ਹੋਇਆ। ਸਮਾਂ ਹੋਇਆ ਇਸ ਵਕਤ 4:03 ਦਾ। ਲਾਈਟ ਹਲੇ ਪਧਾਰੀ ਨਹੀਂ ਆ। ਚੱਲ ਪੋ ਭਾਈ ਸਾਹਿਬ, 3 ਮਿੰਟ ਉੱਤੇ ਹੋ ਗਿਆ ਟਾਈਮ। ਲਾਈਟ ਆ ਗਈ, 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 ਆ ਗਈ। 422 ਲਾਈਟ। ਹਾਂ, ਚੱਲ ਵਾ। 400। ਅੱਜ ਇੱਧਰਲੇ ਖੇਤ ਨਹੀਂ ਆਏ ਆਪਾਂ ਤੇ ਆਪਣੇ ਬਿਨਾਂ ਆਪਣਾ ਡੇਕ ਵਾਲਾ ਟਿਕਾਣਾ ਵੀ ਸੁੰਨਾ ਰਿਹਾ। ਤੇ ਉਹ ਸਾਹਮਣੇ ਲੱਗੀ ਖੜੀ ਟਾਹਲੀ ਜਿਹੜੀ ਕੱਲ੍ਹ ਲਾ ਕੇ ਗਏ ਸੀ ਆਪਾਂ, ਇਸ ਵਕਤ ਉਹਨੂੰ ਪੂਰੇ 24 ਘੰਟੇ ਹੋ ਗਏ ਲਾਈ ਨੂੰ। ਇਹਦਾ ਹਾਲ ਚਾਲ ਪੁੱਛਦੇ ਆਂ ਤੇ ਨਾਲੇ ਇਹਨੂੰ ਪਾਣੀ ਧਾਣੀ ਪਾ ਜਾਂਗੇ। ਤੇ ਉਸ ਤੋਂ ਉਪਰੰਤ ਭਾਈ ਸਾਹਿਬ ਗਵਾਂਢੀ ਮਿੱਤਰ ਗੁਰਤੇਜ ਦਾ ਫੋਨ ਆ ਗਿਆ। ਕੱਲ੍ਹ ਦਾ ਇਹਨੇ ਕਹਿ ਰੱਖਿਆ ਸੀਗਾ ਇਹਨਾਂ ਦੇ ਘਰ ਪਧਾਰਨਾ। ਕੀ ਪ੍ਰੋਗਰਾਮ ਆ? ਇਹਨਾਂ ਦੇ ਮੁੰਡੇ ਨੇ ਜਾਣਾ ਕੱਲ੍ਹ ਨੂੰ ਬਾਹਰ canada, ਤੇ ਉਹ ਕੜਾਹੀ ਗੱਪੇ ਦਾ ਸਮਾਨ ਇਕੱਠਾ ਕਰਨਾ ਤੇ ਖਾਣ ਪੀਣ ਬਣਾਉਣਾ ਗਾ। ਤੇ ਅਗਲਾ ਪ੍ਰੋਗਰਾਮ ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਆ। ਤੇ ਸੁਖਮਨੀ ਸਾਹਿਬ ਦੇ ਪਾਠ ਹੋਣਗੇ ਤੜਕੇ ਨਾਲੇ। ਤੇ ਟਾਹਲੀ ਹਾਂ ਥੋੜ੍ਹਾ ਜਿਹਾ ਜੀ ਘੱਟ ਲਾਇਆ, ਉਹ ਠੀਕ ਖੜੀ ਹੈਗੀ। ਉਮੀਦ ਕਰਦੇ ਹਾਂ ਚੱਲ ਪਊਗੀ। ਪਾਣੀ ਪਾ ਦਿੰਦੇ ਆ। ਕੱਲ੍ਹ ਆ ਤਿੰਨ ਸਪੋਰਟਾਂ ਲਾ ਗਏ ਸੀ ਨਾਲ, ਮੈਂ ਕਿਹਾ ਬਾਹਲੀ ਹਵਾ ਆਈ ਤਾਂ ਟੇਢੀ ਨਾ ਹੋ ਜੇ। ਨਿੰਮੋ ਝਾਣੀ ਜੀ ਹੋਈ ਖੜੀ ਇੱਕ ਵਾਰੀ ਤਾਂ ਵਿਚਾਰੀ। ਤੇ ਖੈਰ ਇਹਨੂੰ ਪਾਣੀ ਧਾਣੀ ਪਾਉਂਦੇ ਆ ਤੇ ਚੱਲਦੇ ਆ ਘਰ ਨੂੰ। ਤੇ ਇੱਧਰੋਂ ਬੱਦਲ ਜੇ ਇਕੱਠੇ ਹੁੰਦੇ ਫਿਰਦੇ ਆ ਤੜਕੇ ਦੇ ਅੱਜ। ਤੇ ਲਾਈਟ 10 ਕੁ ਮਿੰਟ ਚੱਲੀ ਤੇ ਉਸ ਤੋਂ ਬਾਅਦ ਫਿਰ ਤਿੱਤਰ ਫੰਗੀ ਲਾ ਗਈ।
ਆ ਜਾ ਆ ਜਾ, ਕੋਈ ਨਾ। ਹਾਂ, ਚੱਕ ਲੈ ਚੋਬਰ ਕਹਿੰਦੇ ਕੜਾਈਆਂ, ਕੱਪੇ, ਭਾਂਡੇ ਟੀਂਡੇ। ਕਿਵੇਂ ਆ ਮਿੱਤਰਾ? ਜਮਾਂ ਜਮਾਂ ਚੜ੍ਹਦੀ ਕਲਾ। ਤੇ ਭਾਈ ਸਾਹਿਬ ਗੁਰਤੇਜ ਸਿੰਘ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਲਾਡੀ, ਕੀ ਹਾਲ ਆ? ਹੋਰ ਬਈ ਚੋਬਰੋ, ਅੱਜ ਤਾਂ ਚੱਕ ਲੈ ਨੀਵੀਂ, ਨਹਾਤਾ ਧੋਤਾ ਫਿਰਦਾ ਅੱਜ ਤਾਂ।
ਥੋੜਾ ਕੈਮਰੇ ਮੂਹਰੇ ਮਾੜਾ ਜਿਹਾ ਤੇ ਦਬ ਜਾਂਦਾ ਜਿਵੇਂ ਆਸ਼ਾ ਆਸ਼ਾ ਵਾਲਾ ਮੂਹਰੇ ਦਬ ਜਾਂਦਾ।
ਸ਼ਰਮਾਤਾ ਹੈ।
ਲੈ ਹੁਣ ਤੂੰ ਬਣਾ, ਜੇ ਤੂੰ ਬਣਾ ਦੇ, ਬਣਾ ਲੂੰਗਾ ਤਾਂ ਤੂੰ ਬਣਾ ਦੇ ਸੀ ਫਿਰ ਇੱਥੋਂ ਤੱਕ ਕਰਦੇ ਆ।
ਉਹਨੂੰ ਸੱਦ ਲੈ ਯਾਰ।
ਲਾਡੀ ਹਲਵਾਈ,
ਹੈ
ਤੇ ਲਾਡੀ
ਲਾਡੀ ਹਲਵਾਈ।
ਦਵਾਈ ਦਾ ਪਤਾ ਉਹ ਆ ਕੀ ਕਹਿੰਦਾ
ਹਾਂ
ਨਹੀਂ, ਮੈਨੂੰ ਪਹਿਲਾਂ ਬੰਬੇ ਵੀ ਕਰਦੇ ਹਨਾ, ਮਾੜਾ ਜਿਹਾ ਜਾਣ ਤੋਂ ਬਾਅਦ ਬਾਅਦ ਚ ਵਿਚਾਰ ਕਰਾਂਗੇ।
ਹਾਂ, ਠੀਕ ਹੈ, ਠੀਕ ਹੈ।
ਨਹੀਂ ਤਾਂ
ਉਹ ਕਿਵੇਂ ਚੋਬਰੋ?
ਤੇ
ਠੀਕ ਹੈ, ਵਧੀਆ ਹੀ ਚਾਹੀਦੇ ਹੋ।
ਹਾਂ ਵੀ ਦੇਖੋ, ਛਾਂ ਕਰਨੀ ਆਪਾਂ ਕਿ ਜ਼ਰੂਰੀ ਕਿਵੇਂ ਬਾਹਰ ਬਿਠਾਈਏ ਕਿ ਅੰਦਰ ਬੈਠਣੇ ਨਹੀਂ?
ਆ ਇੱਥੋਂ ਆਏ ਲਾ
ਮੈਂ ਤਾਂ ਅਸੀਂ ਕੁਰਸੀਆਂ ਬਾਹਰ ਬੈਠਾ ਹੀ ਛਾਂ ਮੰਨ ਲੂ।
ਅੰਦਰ ਨਹੀਂ ਬੈਠੇ, ਇਹਨੂੰ ਕੱਲ ਵੇਖਿਆ। ਹਾਂ,
ਉੱਥੇ ਜਮਾ ਉਹ ਜਾਲੀ ਜੀ ਪਾਸੇ ਕਰਕੇ ਉਹ ਉੱਥੇ ਭਾਂਡੇ ਤੇ ਜਮੇ ਨੇੜੇ ਲੈ ਜਾਂਦੇ। ਕਿੱਥੇ? ਉਹ ਜਮਾ ਪਰਾਂ ਉਹ ਜਾਲੀ ਕੋਲ ਹੀ ਧੋਵਾਂਗੇ, ਇਹਦਾ ਕਰਾਂ ਉਹ ਕਰਨਾ ਹੈ, ਉਹ ਜਾਲੀ ਚੱਕਣੀ ਹੈ।
ਦੋ ਦੋ ਕਾਲੇ ਲਿਫਾਫੇ ਜੇਬਾਂ 'ਚ ਪਾ ਕੇ ਲਿਆਉਂਦੇ ਆ। ਚੰਗਾ
ਮਾਲ ਬੱਤਾ ਪਾਉਣ ਨੂੰ।
ਹੋਰ ਬੇਟੇ
ਸਤਿ ਸ੍ਰੀ ਅਕਾਲ ਤਾਇਆ ਜੀ, ਚੰਗੀ ਸਿਹਤ?
ਓਏ ਨਿੱਕੇ ਦਾ ਨੰਬਰ ਹੈਗਾ ਤੁਹਾਡੇ ਕੋਲ?
ਵਧੀਆ ਵਧੀਆ।
ਠੀਕ ਹੈ ਜੀ, ਬੈਠੋ।
ਅੱਛਾ ਅੱਛਾ
ਆਨਲਾਈਨ ਕਰ ਰੱਖਿਆ। ਹਾਂ, ਤਾਏ ਨੇ ਬਣਾ ਲਈ video, ਵਾਹਵਾ ਦਿਨ ਹੋ ਗਏ ਤਾਇਆ ਟੱਕਰੇ ਨਹੀਂ ਮਗਿਆ।
ਅੱਛਾ ਅੱਛਾ ਅੱਛਾ, ਠੀਕ ਹੈ। ਓਹੋ, ਹੋਰ ਆ ਕੰਮਾਂ ਧੰਦਿਆਂ ਚ ਜਦੋਂ ਮੀਂਹ ਜਿਹੇ ਪੈ ਗਏ ਮੈਂ।
ਹਾਂ ਠੀਕ ਹੈ। ਮੀਂਹ ਪੈ ਗਏ, ਮੀਂਹ ਪਏ ਤਾਂ ਸੁਰਤ ਜੀ ਆ ਗਈ ਮਾੜੀ ਜਾਣਾ।
ਹਾਂ ਜੀ, ਹਾਂ, ਮੀਂਹ ਨਾਲ ਤਾਂ ਬਹੁਤ ਹੀ ਆਪਣੇ ਮਾਨਸਾ ਤੇ ਆਪਣੇ ਬਠਿੰਡੇ ਜ਼ਿਲ੍ਹੇ ਨੂੰ ਬਹੁਤ ਹੀ ਉਹ
ਲਾ ਲਓ ਤੂੰ ਤੈਨੂੰ ਮਾੜੇ ਆਈ ਯਾਰ ਕਈ ਦੇ ਨਾ ਤੂੰ ਐ
ਹਾਂ,
ਲੱਗਿਆ, ਨਹੀਂ ਤਾਂ ਬਾਹਲਾ ਉੱਥੇ ਇੰਨੀ ਖੁਸ਼ੀ ਲੋਕਾਂ ਨੂੰ ਬੱਸ ਦੇ ਵਿੱਚ ਸਾਰਿਆਂ ਨੂੰ ਵੀ ਮੀਂਹ ਪਏ ਦੀ ਗੱਲ ਹੀ, ਮੀਂਹ ਪਏ ਦੀ ਕੋਈ ਗੱਲ ਨਹੀਂ ਛੇੜੀ
ਮੀਂਹ ਪਏ ਦਾ ਚਾਅ। ਹਾਂ,
ਉਹ ਜਾਲੀ ਚੱਕਦੇ ਆ
ਕੋਈ ਬੁੜੇ ਕੋਈ ਬੱਚਾ।
ਤੈਨੂੰ ਗੁਰਤੇਜ ਸੱਦੀ ਆਉਣਾ ਘਰੇ।
ਬਸ।
ਉਹ ਗੱਡੀ ਨੂੰ ਕੀ ਹੋ ਗਿਆ?
ਲੈ ਫਿਰ ਹੁਣੀ ਧਰ ਦਿੰਨੇ ਆ ਚੱਕ ਕੇ ਇਹਨੂੰ।
ਗੱਡੀ ਨੂੰ ਕੀ ਹੋ ਗਿਆ ਓਏ?
ਹਾਂ ਕਰਦੇ ਨੂੰ ਤੇ ਹਾਂ ਬਸ ਤੂੰ ਉਹਨਾਂ ਸਮਾਨ ਚੁਕਾ ਦੇ ਜਿੰਨਾ ਉਹ ਹੈ। ਟਰੈਕਟਰ ਲੈ ਜਾ ਓਏ ਸੁੱਖਿਆ।
ਆ ਟੀਮ ਨੂੰ ਤਾਂ ਬੀ ਟੀਮ ਫਿਰਦੀ ਹੈ।
ਇਹ ਟੀਮ ਹੀ ਖੇਡੂਗੀ ਇਹ ਨਿੱਕੇ, ਜਿੰਨਾ ਤੈਨੂੰ ਲੱਗਦਾ ਮਾਲਕ ਨੂੰ ਧਰਾ ਦੇ ਉੱਥੇ।
ਬੀ ਟੀਮ।
ਜਾ ਸਮਾਨ ਧਰ ਕੇ ਲਿਆਓ ਬਾਈ ਕੋਲ।
ਜਾ ਯਾਰ, ਜਾਓ ਤੋ ਤੇ
ਜਾ ਓਏ ਸੁੱਖਿਆ ਮਾਲਕ ਦਾ ਅੱਜ ਵਿਰਾਸਤੀ
ਹਾਂ, ਤੁਸੀਂ ਵਿਰਾਸਤੀ ਗੱਲਾਂ ਨਾ ਛੇੜੋ ਇਹਨੂੰ।
ਵਿਰਾਸਤੀ ਵੀ ਚੱਕਣੀ ਆ ਇਹ
ਨਾ ਆਪਾਂ ਕਿਹੜਾ ਵੇਚਣ ਜਾਂਦੇ, ਵਿਰਾਸਤੀ ਗੱਲ ਗਾਈ ਕਰਦੇ ਆ।
ਹਾਂ, ਚੱਲ ਇਹਨੂੰ ਥੋੜੀ ਜਿਹੀ ਦੇਖਭਾਲ ਹੋਈ ਇਹਨੇ ਨਾਲ ਹੋਰ ਵਧ ਜੂ।
ਹੈ ਓਏ। ਕੁੰਡੇ ਇਹਦੇ ਇੱਥੇ ਤੇ ਲੋਕ ਇਹਦੇ ਇੱਥੇ ਨੇ। 1 2 3
ਬੋਲੇ ਲੋਕ ਇਹਦੇ ਤੋਂ
7-8 ਲੋਕ ਇਹਦੇ ਬਾਈ। ਆ ਥੋੜੇ ਦਿਨ ਪਹਿਲਾਂ ਵੀ ਦਿਖਾਇਆ ਸੀ ਬਾਈ ਆਪਾਂ ਮਲੇਰਕੋਟਲੇ ਤੋਂ, ਬਹੁਤ ਪੁਰਾਣਾ ਬਣਿਆ ਹੋਇਆ ਗੱਲਾ ਇਹ।
4
ਵਿਰਾਸਤੀ ਚੀਜ਼ ਵਾਲੀ ਗੱਲਬਾਤ ਹੀ ਹੈਗੀ।
4 4 3
ਪੰਜ ਅੰਦਰ ਨੇ, ਤਿੰਨ ਚਾਰ
4 2
ਘੰਟਾ ਧਰ ਕੇ ਦੇਖੋ ਜੀ।
ਹੈਂ।
ਨਾ ਮਿੱਠੂ ਕੋਈ ਪਿਆ ਹੋਵੇ।
ਦੋ ਤਾਂ ਬਣਾ ਨਹੀਂ
ਮਾਨਸਾ
ਚੱਕ ਜ਼ੋਰ ਲਵਾਏ ਨਾਲ ਮਾੜਾ।
ਜਾਨ ਅੰਦਰ ਮਾਰ ਓਏ।
ਦੇਖ ਢੱਕਣ ਹੀ ਕਿੰਨਾ ਭਾਰੀ ਇਹਦਾ। ਕਿੰਨੇ 2-2.5 ਕੁਇੰਟਲ ਦਾ ਹੋਊ ਇਹ।
ਬੱਲੇ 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 ਬੱਲੇ।
ਇਹਦਾ ਫਰਕ ਉੱਤੋਂ ਤੋਂ ਡਰ ਰਹੇ।
ਹੈਂ
ਮੈਂ ਤਾਂ ਅਗਲਾ ਢੱਕਣ ਨਹੀਂ ਚੱਕਿਆ ਗਿਆ ਹੁਣ ਹਿਸਾਬ ਲਾ ਲੈ।
ਸਾਪੜਾ ਬੈਠਾ ਹੋਵੇ ਕੋਈ ਨਾ
ਰਹਿਣ ਦੇ ਸਿਉਣੇ ਸੋਣਾ
ਕੁਛ ਨਹੀਂ ਬੈਠਾ।
ਖੁੱਲਦਾ ਇਹ। ਥੋੜੇ ਦਿਨ ਪਹਿਲਾਂ ਉਹਦੇ ਦਿਖਾ ਕੇ ਲੈ ਗਏ ਸੀ
ਸਿਉਣਾ ਰੱਖਦੇ ਰਹੇ ਐਸੇ ਉਹ ਸਿਉਣਾ ਰੱਖਦੇ ਰਹੇ, ਕੋਈ ਮੋਹਰ ਪਈ ਨਾ ਹੋਵੇ, ਹੱਥ ਮਾਰ ਕੇ ਦੇਖ।
ਨਾ ਨਾ, ਤਾਂ ਤਲਾਸੀ ਲੈ ਲਈ ਸਾਰੀ।
ਤਕਨੀਕ ਬਹੁਤ ਆਹ ਓਏ, ਆਹ ਲੋ ਤਕਨੀਕ ਬਹੁਤ ਤਗੜਾ ਸੀ ਆਉਣ
ਬੋਲਾ ਬੜੇ ਲੋਕ ਸੀਗੇ।
ਸੋਹਣਾ ਖਾਸਾ ਦਿੱਤਾ ਹੋਊ ਨਾ।
ਤੇ ਹੁਣ ਦੇਖ ਕੇ ਕਈ ਵੀਰਾਂ ਨੇ ਫੇਰ ਕਹਿ ਦੇਣਾ ਬਈ ਇਹ ਜਾਂ ਸਾਨੂੰ ਦੇ ਦਿਓ ਜਾਂ ਇਹਦੀ ਸੰਭਾਲ ਕਰ ਲਓ।
ਸੰਭਾਲ ਚ ਯਾਰ ਇਹਨੂੰ ਕੀ
ਸੰਭਾਲ ਚ
ਸੰਭਾਲ ਕਰਾਂਗੇ
ਇੱਟਾਂ ਉੱਟਾਂ ਧਰਿਆ ਪਿਆ ਵਧੀਆ।
ਤਾਂ ਹੁਣ ਵੀ ਸੰਭਾਲ ਕਰ ਲਾਂਗੇ, ਨਵਾਂ ਬਣਵਾ ਕੇ ਲਿਆਵਾਂਗੇ ਇਹਨੂੰ।
ਫਿਰ ਪੈਸੇ ਮੁੰਡਾ canada ਜਾ ਰਿਹਾ, ਪੈਸੇ ਫਿਰ ਬਾਹਲੇ ਹੋ ਜਾਣਗੇ।
ਹਾਂ, ਫਿਰ
ਹੁਣ ਡਾਲਰਾਂ ਨੂੰ
ਸੇਰੇ ਸਿੱਧੇ ਰਣਜੀਤ ਦੇਖੀ ਆਏ ਪਾ ਲਿਆ ਹੱਥ ਮੈਂ ਚੱਕ ਲੂੰ।
ਇਹਦੇ ਚ ਹਾਂ ਫਿਰ ਭਰਨਾ ਪਊ ਡਾਲਰਾਂ ਦਾ।
ਚੱਕੀ ਦਾ ਨਹੀਂ।
ਪਿਆ ਰਹਿਣ ਦੇ।
ਨਹੀਂ ਚੱਕ ਦੂਗਾ ਟੂਆ ਨਾ ਹਿਲਾ ਲਈ, ਕੰਮ ਦਾ ਸੀਜ਼ਨ ਵਾਲੇ ਚੱਲੀ ਜਾਂਦਾ।
ਨਹੀਂ ਨਹੀਂ, ਚੱਕਿਆ ਜਾਊਗਾ। ਉਹ ਮੈਂ ਉਹ ਮੇਰਾ ਆਪਰੇਸ਼ਨ ਦਾ ਕੰਮ ਹੈ ਯਾਰ, ਮੈਂ ਤਾਂ ਨਹੀਂ ਜ਼ੋਰ ਲਾਉਂਦਾ, ਨਹੀਂ ਤਾਂ ਮੈਂ ਚੱਕ ਲੈਂਦਾ।
ਲੈ ਇੱਕ ਹੱਥ ਪਵਾ, ਲੈ ਇੱਕ ਹੱਥ ਪਵਾ, ਬੰਦਾ ਹੋਰ ਸੱਦ ਲੈਨੇ ਆ।
ਤੂੰ ਹੱਥ ਪਾ, ਮੈਂ ਤੇਰਾ ਮੋਬਾਈਲ ਫੜ ਲੈਣਾ, ਬੋਲੀ ਤੂੰ ਚੱਲ। ਇਹ ਕੀ ਗੱਲ ਹੈ?
ਬੋਲ ਤਾਂ ਤੂੰ ਹੀ ਲਏਗਾ, ਕਮੈਂਟਰੀ ਚੰਗੀ ਕਰ ਲੈਣਾ ਤੂੰ।
ਨਹੀਂ ਨਹੀਂ, ਮੈਨੂੰ ਹਿਸਾਬ ਨਹੀਂ ਹੈਗਾ।
ਨਹੀਂ ਫਿਰ ਬੰਦਾ ਇਹ ਦੋ ਲੱਗਣਗੇ ਨਾ ਇੱਕ ਪਾਸੇ।
ਨਾ ਬਈ ਸਾਡੇ ਹਿਸਾਬ ਤੋਂ ਬਾਹਰ ਹੈ ਦੋਨਾਂ ਦੇ।
ਲਓ ਵੀਰ ਜੀ, ਹੁਣ ਇਹ ਬਲੌਗਰ ਸਾਹਿਬ ਨਾਲ ਲਾ ਲੇ ਹੈਂ।
ਮੋਟਾ ਮੋਟਾ ਕੱਖ ਜਿਹਾ ਖਲਾ ਜਾਂਦੇ ਨੇ, ਮੋਟਾ ਮੋਟਾ ਕੱਖ ਜਿਹਾ ਝਾਕ ਲਾ ਉਹਨੇ ਚ ਆ ਤੂੰ ਹੀ ਹਿਲਾਊ ਇਹ ਤਾਂ
ਕੋਈ ਨਹੀਂ ਹਿਲਾਉਂਦਾ ਤੂੰ, ਬੰਦਾ ਹੋਰ ਲਾ ਲਓ।
ਮੋਜ ਨਹੀਂ ਗਈ ਜਾਂਦਾ।
ਲੈ ਵੀ ਬਲੌਗਰਾ gym ਬਥੇਰੀ ਲੈ ਆ ਵੀ ਪੱਪੂ ਮਾਨਾ, ਪੱਪੂ ਦੀ
ਇਹ ਪੱਪੂ ਮਾਨ ਆ ਗਿਆ। ਸਵਾਗਤ ਕਰ ਪੱਪੂ ਦਾ,
ਪੱਪੂ
ਢੂਈ,
ਕੈਮਰਾ ਲਾ ਕੇ।
ਨੇ ਕੈਮਰਾ ਦਿਖਾ।
ਪੱਪੂ ਦਾ ਭਾਈ ਸਵਾਗਤ ਹੈ ਪਹੁੰਚਣ ਤੇ। ਲੈ ਵੀ ਪੱਪੂ ਗੱਲਾਂ ਚੱਕਣਾ ਕਹਿੰਦੀ। ਪੱਪੂ ਦਾ ਆਪ ਢੂਈ ਦਾ ਮਰੀਜ਼ ਹੈ ਯਾਰ, ਬੰਦਾ ਹੋਰ ਲਾ ਲੈਣੇ ਆ।
ਟੰਬਾ ਟੰਬਾ
ਹੈ ਨਹੀਂ ਗੱਲਾਂ, ਮਾਇਆ ਦਾ ਮੂੰਹ ਘੱਟ ਕਰਨੀ ਹੈ।
ਬਈ ਗੱਲ ਐ ਹੈ, ਗੱਲ ਐ ਜਿਹੜਾ ਬੰਦਾ
ਲੈ ਆ ਫੜੋ ਪੱਪੂ, ਤੂੰ ਬਰ ਕੈਮਰਾ, ਮੈਂ ਦਿਖਾਉਣਾ ਜ਼ੋਰ, ਹੋਰ ਤਾਂ ਕੋਈ ਹੱਲ ਨਹੀਂ
ਉਹ ਤੂੰ ਨਹੀਂ ਯਾਰ, ਤੇਰਾ ਆਪਰੇਸ਼ਨ ਹੋਇਆ ਹੋਇਆ,
ਤੂੰ ਰੱਬ ਹੀ ਨਾ ਹੋਵੇ।
ਹੈ।
ਰਹਿਣ ਦੇ।
ਹਾਂ, ਉੱਥੇ ਹੋਰ ਖਤੋ ਤੇਰਾ
ਕੁਝ ਨਹੀਂ ਹੁੰਦਾ। ਮੈਂ ਤੇ ਚਾਚਾ ਦੋਨੇ ਫਿਰ ਇੱਕ ਚੌਕੇ ਤਾਂ ਹੈਗੇ ਆ ਨਾ। ਲੈ ਪਾ ਕੇ ਹੁਣ ਪੰਮੂ ਬੁੱਢਾਂ ਤੇ ਧਰ ਦਿਓ।
ਤੂੰ ਪੈਰ ਤੇ ਨਾ ਸਿੱਟ ਦਿਓ।
ਨਾ ਨਾ
ਬਸ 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 ਅੱਠ ਵਾਲੀ ਪਾਲੀ ਚੜਦਾ ਫਿਰ ਕੋਈ ਦੇਣਾ ਗੋਲੀ ਲਾਤੀ
ਟਰੈਕਟਰ ਰੱਖ ਪਹਿਲਾਂ ਥੱਲੇ। ਲਿਆ ਇੱਟਾਂ।
ਲਿਆ
ਕੈਮਰਾਮੈਨ ਪੱਪੂ ਦੇ ਨਾਲ।
ਜਮਾਂ ਹੀ ਕਦਰ ਖੋ ਛੱਡੀ ਇਹਦੀ।
ਉਹ ਦੁਬਾਰੇ ਦੁਬਾਰੇ ਭਰਾਂਗੇ ਇਹਨੂੰ,
ਨਾ ਨਾ, ਹੁਣ ਇਹਨੂੰ ਬਣਾਵਾਂਗੇ।
ਰੰਗ ਰੁੰਗ ਕਰਕੇ ਧਰੋ ਸੀਸਾ।
ਬਈ ਮੁੰਡਾ ਹੁਣ canada ਜਾਂਦਾ, ਦੁਬਾਰੇ ਪੈਸਾ ਨਹੀਂ ਭਰਨਾ ਇਹ।
ਆਉਂਦੇ ਸਾਲ ਭਰ ਦਾਂਗੇ ਇਹਨੂੰ ਬਸ। 2025 ਚੜ੍ਹਨੀ ਨਾ ਦੋਨਾਂ ਨੂੰ
ਕਿਰਾਂ ਤਾਂ ਕਰਿਆ ਖਾਲੀ ਹੁਣ।
ਹਾਂ, ਪੈਸੇ ਦਾ ਡੁੱਲੂ ਉੱਤੋਂਗੇ।
ਆ ਓਏ, ਕਿਰਾਂ ਦਾ canada ਵਾਲੇ
ਨਾ ਬਾਹਰ ਨਹੀਂ
ਕਿਰਾਂ ਤਾਂ ਖਾਲੀ ਖਾਲੀ ਕਰਿਆ ਕਿਰਾਂ ਤਾਂ ਇਹ
ਘਰੇ ਵਾਲੇ ਵੀ ਨਹੀਂ ਛੱਡਦੇ।
ਇਹ ਪਾਣੀ ਨਿਕਲਿਆ ਪੰਗ ਸੂਤਾ ਹੈ
ਗੱਲਾਂ canada ਜਾਣ ਖਾਤਰ,
ਕਿਹੜਾ ਗੱਲੇ ਖਾਲੀ ਕਰਤੇ।
ਸੋਦਰ ਨਹੀਂ ਮੈਂ ਸੂਤਾ ਮਾਰਦੀ
canada ਜਾਣ ਖਾਤਰ ਖਾਲੀ
ਮੈਂ ਕਿਹਾ ਜਮੀ ਬੇਇੱਜ਼ਤੀ ਲਾ ਯਾਰ ਇੱਕ ਗਰਮ ਖਾਣੀ
ਸਾੜੀ ਉਹ ਮੈਨੂੰ ਪਤਾ ਹੈ।
ਕੰਧ ਨਾਲ ਨਹੀਂ ਲਾਇਆ ਯਾਰ। ਸਾਡੇ ਕੋਲ ਟਿੱਕੂ ਲਾ ਜਾ ਵਧੀਆ ਆਪਾਂ ਕਿਹੜਾ ਘਾਟਾਂ ਗਵਾਂਢੀਆਂ ਨਾਲੋਂ।
ਲੈ ਇੱਕ ਹੋਰ ਲਾ ਲਓ ਤਾਂ।
ਡਿੰਗਾ ਜਿਹਾ ਹੋ ਗਿਆ ਯਾਰ।
ਟੁੱਟੀਆਂ ਦੁਕਾਨ ਬਈ ਟਿਕਣੀਆਂ ਨਹੀਂ ਟੁੱਟੀਆਂ ਟੁੱਟੀਆਂ।
ਇਹ ਨਾ ਭਰਿਆ ਸੀ ਪੈਸੇ ਤਾਂ canada ਜਾਣ ਵਾਸਤੇ ਇੰਨੇ ਪੈਸੇ ਲੱਗ।
ਭਰਿਆ ਸੀ ਵੀ।
ਹੋਰ ਸਾਰਾ ਖਾਲੀ ਹੋ ਗਿਆ ਬਾਈ, ਇੰਨੇ ਪੈਸੇ ਲਾ ਤੇ ਮੁੰਡੇ ਨੂੰ ਬਾਹਰ ਭੇਜਣ ਵਾਸਤੇ।
ਜੇ ਕੋਈ ਨੂੰ ਲਿਜਾਣ ਦਾ ਚਾਹਵਾਨ ਇਕੱਲਾ ਚੱਕ ਕੇ ਲਿਆ ਸਕਦਾ ਤਾਂ ਲੈ ਜਾਓ, ਫ੍ਰੀ ਹੈ ਹਨਾ।
ਬਣਾਓ ਜੀ।
ਠੀਕ ਹੈ ਜੀ, ਧੰਨਵਾਦ ਕੈਮਰਾਮੈਨ।
ਬਣਾਓ ਜੀ ਨਵਾਂ ਕੈਮਰਾਮੈਨ ਸੀ ਥੋੜਾ ਜਿਹਾ। ਰੋਟੀ ਦਾ ਘੱਟ ਕਰਾਓ।
ਹਾਂ।
ਕਿਹੜੇ ਪਕੌੜੇ ਟੂਏ ਪਹਿਲਾਂ ਹਿਲਾਉਣਗੇ
ਕੀ ਹੋ ਗਿਆ ਬਈ?
ਲਾਈਟ ਗਈ, ਪਤਾ ਨਹੀਂ ਬੰਦ ਕਰਤੀ ਕਿ ਕੀ ਹੋ ਗਿਆ।
ਕਿ ਨਹੀਂ? ਪਕੌੜੇ ਛੱਡ ਦਲ ਗਾਣਾ ਖਾਣਾ ਬਜੀ ਟੂਏ ਲਾ ਦੇਣਾ।
ਹਾਂਜੀ ਲਾਡੀ, ਕਰੋ ਕੋਈ ਆਮ ਦਾ ਆਲੂ ਤੇ
ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕਹਿੰਦਾ ਦੇਗ ਡਿੱਕੀ ਜਾਂਦੀ ਹੈ, ਆ ਜਾ ਦੇਗ ਚੱਕ।
ਇਹ ਵੀ ਰਸ਼ੀਆ ਤੋਂ ਲਿਆਂਦਾ ਜੀ,
ਕਿਹੜੀ ਚੱਕਣੀ ਆ?
ਹੈਂ।
ਰਸ਼ੀਆ ਵਾਲਾ ਵੀ ਹੈ ਜੀ।
ਅੱਛਾ ਚਿੱਟੇ ਆ।
ਸਾਡੇ ਤਾਂ ਇਹ ਜੇ ਵੱਢ ਲੱਗੇ ਅੱਧਾ ਹੀ ਬਣੂ।
ਤਾਇਆ ਮਕੈਨਿਕ ਠੀਕ ਕਰਾਇਆ ਗੱਡੀ।
ਰਹਿ ਠੀਕ ਵਧੀਆ।
ਹਾਂ,
ਉਹ ਲੈ ਮੇਰੀ ਗੱਲ ਕਰਦੇ ਕਹਿੰਦੇ ਟੈਂਟ ਦਾ ਤੇਰਾ ਕੰਮ ਸਹੀ ਸੀ, ਕਹਿੰਦੇ ਦੁਕਾਨ ਛੱਡ ਗਿਆ ਤੂੰ।
ਟੈਂਟ ਦਾ ਕੰਮ ਚੰਗਾ ਸੀ।
ਕਾਹਤੋਂ ਛੱਡਦਾ ਫਿਰ?
ਹੈਂ?
ਕਾਹਤੋਂ ਛੱਡਦਾ?
ਦਾਰੂ ਨੇ ਮਾਰਤਾ ਉਹਨੂੰ।
ਅੱਛਾ, ਜਿਵੇਂ ਅਧਕੇ ਦੀ ਸਾਈ ਲਾਇਆ ਆਉਂਦਾ ਸੀ।
ਤੜਕੇ ਨੂੰ ਆਪੇ ਖੋਲ ਕੇ ਆਉਂ।
ਲਾਡੀ ਹੋਰੀ ਕਹਿੰਦੇ ਯਾਰ, ਕਹਿੰਦੇ ਉਹ ਤੇਰੀ ਗੱਲ ਨਹੀਂ ਸਮਝਿਆ ਹੋਣਾ ਚਮਕੌਰ। ਮੈਂ ਕਿਹਾ ਮੈਂ ਬਈ 180 90 ਬੰਦਾ ਕਿਹਾ ਹੈਗਾ ਤੇ ਉਹਨੇ ਆਲੂ ਆਹੀ ਲਿਖੇ ਨੇ 15 ਕਿਲੋ।
ਹਾਂ,
ਇਹ ਕਹਿੰਦੇ ਤੂੰ ਉਹ ਭੁੱਲ ਗਿਆ, ਕਹਿੰਦੇ ਇੰਨਾ ਦਾ ਕੀ ਹੁੰਦਾ। ਉਹ ਹੁਣ ਵੀ ਆਖੀ ਨਾ, ਕਹਿੰਦਾ ਯਾਰ ਮੈਂ ਬੈਠਾ।
ਨਹੀਂ ਲੱਗਦਾ ਗਿਆ ਹੋਇਆ। ਨਹੀਂ ਲੱਗਦਾ ਤਾਂ ਹੀ ਆ। ਚਲੋ ਉਧਰ ਖਿੱਚ ਦੋ, ਹੋਰ ਹੋਰ ਖਿੱਚ ਦੋ, ਖਿੱਚ ਦੋ, ਖਿੱਚ ਦੋ।
ਬਾੜਨੇ ਨਹੀਂ ਆਪਾਂ ਕਿਸੇ
ਹੋਰ
ਦੱਸੀ ਕਿ ਨਹੀਂ ਕਿੱਥੋਂ ਦਾ ਕਰਦੇ ਤੂੰ ਪੈਰ ਲਾ ਕੇ ਨਿਸ਼ਾਨੀ ਲਾ।
ਖੁੱਲੀ ਹੈ, ਦੂਜੀ ਗੱਲ ਖੁੱਲੀ ਹੈ,
ਲਾਡੀ ਨੂੰ ਦੱਸੇ ਨਾ ਵੀ ਜੇ ਦੂਜੀ ਆ
ਖੁੱਲੀ ਦੇ ਨਾਲ ਇੱਥੇ ਮੈਂ ਕਾਇ ਪਾਇਆ ਹੋਇਆ
ਬਾਈ ਮਾਰਾ ਮੱਥਾ ਸੈੱਟ ਦਾ।
ਇਹਨੂੰ ਨਹੀਂ ਪਤਾ। ਖੁੱਲੀ ਤਾਂ ਐ ਬਣੀ ਹੁੰਦੀ ਹੈ, ਖੁੱਲੀ ਤੇ ਜਿਹੜੀ ਅਸਲ ਚੀਜ਼ ਆ ਉਹ ਨਹੀਂ ਖਾਣੀ। ਟੌਪ ਤੇ ਖਾਏਗਾ ਉਹ ਬਸ। ਹਾਂ, ਉਧਰਲੇ ਪਾਸੋਂ ਮਾਰਨਾ ਮੈਂ ਗਿਰ ਜੂਗਾ। ਇਹਦਾ ਰੰਗ ਵਾਲੇ ਵੀ ਹੈ।
ਕਿਸੇ ਦੀ ਹੋਰ ਨਹੀਂ। ਮੈਂ ਤੁਹਾਨੂੰ ਐ ਕਹਿ ਕੇ ਆਇਆ, ਮੁਰਚੇ ਮੇਰੇ ਕੋਲੇ ਦੋ ਹੀ ਆ, ਹੋਰ ਹੈ ਨਹੀਂ।
ਆ ਕੀ ਆ ਉਹ?
ਇਹ ਤਾਂ ਕਿਸੇ ਨੇ ਬੰਨਿਆ ਹੋਊ ਯਾਰ, ਇਹ ਆਪਾਂ ਬੰਨਣ ਦਾ ਕੰਮ ਲਿਆ ਕਿਸੇ ਨੇ।
ਐਡਾ ਚੱਲ
ਇੱਥੇ ਕੰਮ ਟਾਈਟ ਆ ਲਾਡੀ।
ਉੱਥੇ ਟਰੈਕਟ ਆਉਂਦਾ
ਕਾਇ ਫੂਸ ਤਾਂ ਨਹੀਂ ਆ ਗਈ ਇੱਥੇ ਥੱਲੇ।
ਸੁੱਖੂ ਉਰੇ ਕੀ ਅੜਦਾ ਯਾਰ।
ਕਹਿੰਦੀ ਇੱਥੇ ਉਹ ਬਸ ਬਹੁਤ ਹੈ।
ਦੱਸੂਗਾ ਆਪੇ ਅਗਲਾ ਹਨਾ, ਅਗਲਾ ਦੱਸੂ
ਕਿਉਂ ਬਾਪੂ ਦੱਸਦੇ ਨਹੀਂ ਕਹਿੰਦਾ।
ਆ ਭਾਈ ਆ ਡਾਣੀ ਵੱਢਣ ਵਾਲੀ ਸੀ।
ਹੈ।
ਹਾਂ
ਲਿਆ ਬਈ ਫੁੱਲ।
ਓਏ ਆ ਪਾਓਗਾ ਆ ਟੰਗ ਦੇ ਇਧਰੋਂ।
ਉਹ ਤੇਰੇ ਮਗਰ ਵਾਲੀ ਫੜਦੇ ਛੋਟੀ ਜੀ।
ਟਰੈਕਟਰ ਲਾਉਣ ਦਾ ਠੇਕਾ
ਹੁਣ ਤਾਂ ਖੱਬਾ ਖੱਬਾ ਆਖੀ ਨਾ ਹਿਸਾਬ ਵੇਲੇ ਨਾ ਰੌਲਾ ਪਾਈ ਜਾਈਂ ਵੀ ਇੱਥੇ ਕੱਢ ਦਿਓ, ਇੱਥੇ ਕੱਢ ਦਿਓ।
ਚੈੱਕ। ਆਹੋ, ਲਾਡੀ ਟੈਂਟ ਵਾਲਾ ਹੈ।
ਹਿਸਾਬ ਤਾਂ ਘੱਟ ਹਿਸਾਬ ਤਾਂ ਇਹਨੂੰ ਥੋੜ੍ਹੀ ਜਿਹੀ ਮਾੜੀ ਉਹ ਕਹਿੰਦਾ ਮੈਨੂੰ ਸ਼ਗਨ ਵੇਲੇ ਸ਼ੂਟ ਕਰ ਦੋ, ਕਹਿੰਦਾ ਥੋੜ੍ਹਾ ਜਿਹਾ ਘੱਟ ਪਾ ਦੂੰ ਸ਼ਗਨ।
ਤੇਰੇ ਸਾਡੂ ਦਾ ਨਾਮ ਕੀ ਹੈ?
ਮੈਂ ਕਿਹਾ ਨਾ ਬਈ, ਇਹ ਲਿਆਈ ਨਹੀਂ ਚੱਲਦੀ।
ਉਹ ਵਿੰਗੀ ਲੱਗ ਗਈ ਇੱਕ ਹੋਰ ਹੀ ਪਾਸੇ। ਹੈ ਓਏ, ਆ ਵਿੰਗੀ ਲੱਗ ਗਈ, ਹੋਰ ਹੀ ਪਾਸੇ ਲੱਗ ਗਈ।
ਕਿਉਂ?
ਰੱਖ ਦਿਓ ਅੰਦਰ ਪਈ ਹੈ ਜਿਹੜੀ ਮੈਦਾ, ਠੀਕ ਆ, ਇੱਕ ਗੱਟੇ ਸਮਾਨ ਆ ਜਿਹੜਾ ਇਮਲੀ
ਬਿੱਲੀ ਕੁੱਤਾ ਸੇੜਦਾ ਤਾਂ ਨਹੀਂ ਉਹਨੂੰ।
ਉਹਦਾ ਮੈਂ ਤਾਂ ਅੰਦਰ ਹੀ ਰੱਖਾ ਦਿਆ ਕਰਾਂ, ਇਮਲੀ ਭਿਉਂ ਕੇ ਉਹ ਇਮਲੀ ਬਣਾਊਗਾ। ਮੈਂ ਚੱਲਦਾ
ਸਹੀ ਕਿੰਨੇ ਵਜੇ ਪਹੁੰਚੇਗਾ ਬਈ ਤੜਕੇ?
ਤੜਕੇ ਸਹੀ ਪਹੁੰਚਾਂਗੇ 4 ਵਜੇ ਬਈ।
4 ਵਜੇ।
4 ਵਜੇ ਕੋ ਬੂਠਾ ਆਇਆ ਹੋ ਗਿਆ ਵੀ ਮੰਨ ਗਿਆ
ਮੈਂ 4 ਵਜੇ
ਐਂ ਵੀ ਹੋ ਜੂ।
ਆਇਆ ਹੋਇਆ 5 ਹੀ ਹੋਇਆ।
ਠੀਕ ਹੈ। ਤੇ ਇਹ ਭਾਈ ਮਿੱਤਰ,
ਨੋਕੀਆ ਕੰਪਨੀ ਵੱਲੋਂ ਆਇਆ, ਕੱਲ ਨੂੰ ਸਿਮ ਚੇਂਜ ਕੀਤੇ ਜਾਣਗੇ ਉੱਥੇ।
ਹਾਂ, ਪਕੌੜੇ ਜਲੇਬੀਆਂ ਦਾ ਪ੍ਰੋਗਰਾਮ ਤੜਕੇ ਇਸੇ ਮਿੱਤਰ ਨੇ ਤਿਆਰ ਕਰਨਾਗਾ। 4 ਵਜੇ ਦੀ ਡਿਊਟੀ ਹਾਜ਼ਰ ਹੋ ਜਾਓ ਕਹਿੰਦਾ। ਬੰਨ ਯਾਰ ਪਰਦੇ, ਮੈਂ ਕਹਿੰਦਾ ਨਿਬੇੜ ਕੰਮ ਤੜਕੇ, ਰੈਡੀ ਕੰਮ ਵਾਲਾ ਹੋ ਜਾਊਗਾ।
ਤੜਕੇ ਨਾ ਹੋਇਆ ਯਾਰ, ਕੋਈ ਕੰਮ ਵਾਲਾ ਹੋ ਜਾਂਦਾ।
ਹੋਰ
ਮੈਂ 4 ਵਜੇ ਇਹੀ ਸੱਦੀ ਜਾਂਦਾ।
ਨਾਲੇ ਪੜਦੇ ਨਾ ਮਿੰਟ ਦੇ ਵਾਸਤੇ ਕਰਾਵਾਂਗੇ।
12 ਵਜੇ ਤੇ 12 ਵਜੇ ਤਾਂ ਰਾਮ ਕੇ ਬਣਦਾ, ਉਹਨਾਂ ਦਾ ਬਣਦਾ ਤਾਰਕ।
ਹਾਂ, ਫਿਰ ਕੋਈ ਗੱਲ ਹੈ ਯਾਰ, ਜਦੋਂ ਕਿਰਾ ਵੜ ਲਿਆ ਬਸ ਕੋਈ ਨਹੀਂ ਵੜਦਾ ਫਿਰ।
ਨਹੀਂ, ਉਹ ਆਪਾਂ ਫਿਰ ਪਹਿਲਾਂ ਕਿ ਬਾਅਦ ਚ ਬਣੂ ਆਪਣਾ।
ਉਹ ਤਾਂ ਫਿਰ ਇਕੱਠੇ ਕਰਨੇ ਹੋਣੇ। ਹਾਂ ਵੀ ਚੋਬਰੋ,
ਠੀਕ ਹੈ ਜੀ, ਵਧੀਆ ਜੀ।
ਸੰਗੀ ਜਾਂਦੇ ਹੋ ਨਾ?
ਹਾਂ, ਆਹੀ
ਟਾਈਮ ਦਾ ਬੜਾ ਤੋਂ ਬਾਅਦ ਜਦੋਂ ਚੱਲ ਪੈਣਾ ਉਹਨਾਂ ਦਾ ਹੀ ਹੈ ਨਾ।
ਉਹ ਤਾਂ ਮੈਂ ਕਰ ਹੀ ਦਊ ਫਿਰ, ਉਹ ਤਾਂ ਇੰਨੀ ਕਿੱਡੀ ਥੋੜੀ ਕਰਨਾ ਹੈ।
ਮਗਰੋਂ ਲਾ ਲਾ ਬੰਦੀ ਪਹਿਲਾਂ ਲਾ ਲਾ।
ਤੜਕੇ ਕਰਨਾ ਕਿ ਹੁਣ ਤੜਕੇ ਚੱਕ ਲਈ
ਚੱਕ ਤਾਂ ਹੁਣੀ ਮੰਗਾ ਕੇ ਰੱਖ ਲਓ ਤੜਕੇ, ਫਿਰ
ਆਈ ਜਾਊ ਬੰਦਾ।
ਮਿਰਚ ਮੁਰਚ ਵੀ ਕਰਾਂਗੇ ਤੜਕੇ, ਫਿਰ ਬੰਦੇ 10 ਮਿੰਟ ਲੇਟ ਹੋ ਜਾਂਦੇ।
ਰੋਟੀ ਵੇਲੇ ਆ ਗਿਆ ਹੁਣ, ਇਹਦਾ ਕਾਹਦਾ ਸਵਾਗਤ ਹੈ?
ਹੈਂ
ਰੋਟੀ ਵੇਲੇ ਆ ਗਿਆ।
ਵੀ ਹਾਂ, ਹੁਣ ਤੜਕਾ ਲੱਗ ਗਿਆ ਉਹ ਵੀ।
ਇਹ ਬਾਸ਼ਨਾ ਇਹ ਕੰਧ ਤੋਂ ਹੀ ਤੁਰਿਆ ਇਹ।
ਤੂੰ ਤਾਂ ਮੇਰਾ ਸਵਾਗਤ ਹੀ ਅੱਧ ਵਿਚਾਲੇ ਰੱਖਦਾ ਯਾਰ ਗੱਗੂ ਦਾ।
ਸਵਾਗਤ ਜ਼ਹਿਰ ਦੇ ਹਿਸਾਬ ਨਾਲ ਆਇਆ, ਉਹਦੇ ਹਿਸਾਬ ਨਾਲ ਸਵਾਗਤ ਕਰਤਾ। ਉਹਦੇ ਪਿਛਲੇ ਪਾਸੇ ਦੀ ਵਗ ਜਾ, ਉਹਦੇ ਪਿਛਲੇ ਪਾਸੇ ਦੀ, ਉਹਦੇ ਪਿਛਲੇ ਪਾਸੇ ਦੀ ਵਗ ਜਾ।
ਹਾਂ, ਗਾਹਾਂ ਆ ਜਾ। ਆਹ ਤਾਂ ਪਾਸੇ ਵਾਲਾ ਪਰਦਾ।
ਉਹ ਤਾਂ ਫੜਾ ਕੋਈ ਇੱਧਰ ਤਾਂ ਲੈ।
ਹਾਂ, ਤਾਂ ਬੰਨ ਦੇ ਤਣੀਆਂ।
ਫੜੇ ਯਾਰ ਤੇਰੇ ਹਿਸਾਬ ਦੇ।
ਤੈਨੂੰ ਕੀ ਲੱਗਦਾ ਅੱਜ ਹਨੇਰਾ ਹੁੰਦੇ ਹੁੰਦੇ ਟੈਂਟ ਬੰਨ ਦਿਆਂਗੇ?
ਠੇਕਾ ਆਪਣੇ ਕੋਲੇ।
ਤੜਕੇ ਸਹੀ ਹੈ।
ਬਾਕੀ ਕੱਲ ਨੂੰ 9 ਵਜੇ ਤੋਂ ਬਾਅਦ ਬੰਨਾਂਗੇ।
ਆ ਗਿਆ, ਆ ਗਿਆ, ਆ ਗਿਆ
ਹਾਂ, ਠੇਕੇਦਾਰ ਲਾਡੀ, ਠੇਕੇਦਾਰ ਲਾਡੀ।
ਠੇਕੇਦਾਰ ਲਾਡੀ ਸਿੰਘ। ਮਿਲ ਗਿਆ ਪਰਦਾ
ਉਹ ਫਾੜੀ ਕੁਛ ਹੋਰ ਲੈਂਦਾ ਤੇ ਕਿੱਥੋਂ ਫਾੜੀ ਖੜਾ ਕੋਈ ਚੁੰਡ ਭਾਲਦੇ ਨਹੀਂ ਚੁੰਡ ਤਾਂ ਫੜ ਲੈ ਕੋਈ।
ਸਾਨੂੰ। ਇੱਕ ਪਰਦਾ ਭਾਲਦੇ ਭਾਲਦੇ 10 ਮਿੰਟ ਲੱਗ ਜਾਂਦੇ। ਹੈਂ,
ਕੀ ਆ ਬਈ?
ਕੋਈ ਗੱਲ ਨਹੀਂ, ਉਹ ਹੁਣੀ ਆਇਆ ਖੇਤੋਂ ਵਿਚਾਰਾ ਲੈ।
ਇਹ ਡੱਬੇ ਵਾਲਾ ਠੇਕੇਦਾਰ, ਡੱਬੇ ਵਾਲਾ, ਡੱਬੇ ਵਾਲਾ ਠੇਕੇਦਾਰ।
ਡੱਬੇ ਤੇ ਠੇਕਾ ਮਾਰਿਆ ਅੱਜ।
ਡੱਬੇ ਦੇ ਠੇਕੇ।
ਲੈ ਲਾਡੀ ਯਾਰ, ਆਜੂ ਰੋਡ।
ਫਿਰ ਮੈਨੂੰ ਤੂੰ ਸਿਖਾ ਦੀ।
ਸਿਖਾ ਦਿਆਂਗੇ, ਸਿਖਾ ਦਿਆਂਗੇ ਤੈਨੂੰ। ਜਮ ਬਸ ਠੇਕੇ ਲੈਣ ਲੱਗ ਗਿਆ, ਹੁਣ ਤੂੰ ਸਿੱਖ ਕੇ ਟੈਂਟ ਬੰਨਣਾ।
ਇਹ ਨਹੀਂ video.
ਆ ਬੰਨ ਦੇ, ਖੁੰਝਾ ਬੰਨ, ਸਿਖਾਉਣਾ ਮੈਂ।
ਖੁੰਝਾ ਖੁੰਝਾ।
ਸ਼ਾਬਾਸ਼, ਠੀਕ ਹੈ, ਠੀਕ ਹੈ ਬਾਈ ਠੇਕੇਦਾਰ।
ਗੱਗੂ ਓਪਨ ਗ੍ਰੇਡਰ ਨੂੰ ਝੱਕਦਾ ਬਈ।
<laughs>
ਹਾਂ ਓਏ, ਬੰਦ ਕਰ
ਓਏ ਹੁਣ ਵਿਹਲੇ ਆਈ ਜਾ ਕੇ।
ਹਾਂ, ਹੁਣ ਛੁੱਟੀ ਆ, ਰੋਟੀ ਰਾਟੀ ਖਾ ਲਈ।
ਮੇਰੀ
ਰੋਟੀ ਹੋਰ ਬਾਈ?
ਗੱਲ
ਉਧਰ ਬੰਦ ਕਰ ਦੇ।
ਹਾਂ, ਆਹ ਖੁੱਲਾ ਰਹਿੰਦੇ, ਇਧਰ ਪੱਲੀਆਂ, ਇਧਰ ਜਿਹਨੂੰ ਬੈਠਣਾ ਉਹ ਨਾਲੇ ਖਾਣਾ ਖਾਊ, ਕੋਈ ਚੱਕਰ ਨਹੀਂ।
ਲਓ ਵੀ ਦਾਸਾਂ ਨੇ ਆਪਦੀ ਡਿਊਟੀ ਲਾਤੀ, ਵੱਡੀ
ਤੇ ਤੜਕੇ ਦੁਬਾਰੇ ਲਿਆਉਂਗੇ।
ਡਿਊਟੀਆਂ ਲੱਗ ਗਈਆਂ ਅੱਜ।
ਡਿਊਟੀ ਹੈ।
ਡਿਊਟੀਆਂ ਲੱਗ ਗਈਆਂ ਚਾਚਾ, ਡਿਊਟੀਆਂ ਲਾਈ ਜਾਂਦਾ।
ਸਾਡੇ ਤਾਂ ਲੱਗੀ ਪਈ ਆ ਪਹਿਲਾਂ ਦੀ।
ਕੁੜੀਆਂ ਘਣੀਆਂ ਲਿਆਉਣੀਆਂ ਪੈਣੀਆਂ ਖਾਣਾ
ਨਹੀਂ ਨਵਾਂ ਸੁਬਾਹ ਵਾਸਤੇ।
ਤੇ ਤੜਕੇ ਤੇ ਮੇਰੇ ਕਿੰਨਾ ਇੰਨਾ ਕੰਮ ਕਰ
ਲਿਸਟ ਚੇਂਜ ਹੈ ਗਈ।
ਲਿਸਟ ਚੇਂਜ ਹੈ।
ਉਹ ਇੰਨਾ ਕੋ ਭੁੱਲ ਗਿਆ ਯਾਰ, ਮੈਂ ਹੁਣ ਇਕੱਲਾ ਬੰਦਾ ਕੀ ਕਰਾਂਗਾ, ਤੂੰ ਤਾਂ ਯਾਦ
ਲਾਡੀ ਠੇਕੇਦਾਰ,
ਹੁਣ ਯਾਦ ਕਰਾਦਾ ਹੈ।
ਕੋਈ ਪੱਲੀਆਂ ਚੱਕ ਲਿਆਓ ਚੰਗਾ ਇੱਥੇ ਵਿਛਾਉਣ ਵਾਸਤੇ।
ਬਸ ਹੁਣ ਛੁੱਟੀ ਆ ਸਾਨੂੰ।
ਤੜਕੇ ਇੱਕ ਪੱਲੀ ਲਿਆਏ ਓਏ
ਚਾਚਾ, ਕੋਈ ਪੱਲੀ ਹੈਗੀ ਵੱਡੀ? ਹਾਂ ਹਾਂ, ਵਿਛਾਉਣ ਵਾਸਤੇ ਹਾਂ, ਚੱਕ ਲਿਆਓ ਤੜਕੇ ਹੁੰਦੇ ਨਹੀਂ।
ਇੱਥੇ ਕਿਹੜਾ ਇੱਥੇ ਥੱਲੇ ਵਿਛਾਉਣ ਨੂੰ
ਚੰਗਾ ਰਣਜੀਤ,
ਤੜਕੇ ਪੱਲੀਆਂ ਲਿਆਇਓ।
ਹਲਵਾਈ ਵੀ ਕਰ ਗਿਆ ਭਈ ਆਪਦੀ ਬੋਹਣੀ, ਆਪਦਾ ਕੰਮ ਕਾਰ ਤੇ ਗੁਰਤੇਜ ਲਾਡੀ।
ਦੁਬਾਰੇ ਲਿਆਉਣੇ ਤੜਕੇ ਤਾਂ ਆਪਦਾ ਸਪੈਸ਼ਲ ਤਿਆਰ ਕਰ।
ਸਪੈਸ਼ਲੀ ਹੈ ਤਾਂ ਤੜਕੇ ਸੇ।
ਉਹ ਦੂਜਾ ਕੰਮ ਫਿਰ ਇਹ ਨਾ ਨੂੰ
ਔਰ ਇਹ ਤਾਂ ਪੈਕ ਪੁੱਕ ਲੱਗੇ।
ਐਂ ਕਰ, ਉਹ ਬਟੂਆ ਕੱਢ ਰੱਖਿਆ ਮਾਲਕ ਨੇ, ਆਪਣੀ ਪੇਮੈਂਟ ਲਈ ਲੈ ਟੈਂਟ ਲਾਈ ਦੀ।
ਲੈ ਸਾਡਾ ਹਿਸਾਬ ਕਰਦੇ, ਅਸੀਂ ਜਾਣਾ, ਅਸੀਂ ਜਾਣਾ ਹੁਣ
ਕੱਲ ਨੂੰ ਇਕੱਠਾ ਕਰਾਂਗੇ ਬਈ। ਹੈਂ,
ਤੜਕੇ ਕਾਲ ਚ ਅਗਲੀ ਪ੍ਰੋਗਰਾਮ ਤੇ ਜਾਣਾ ਸੀ,
ਕਿਵੇਂ?
ਤੜਕੇ ਹੋਰ ਸਾਈ ਵੀ ਹੈ।
ਹੋਰ ਪ੍ਰੋਗਰਾਮ ਤੇ ਜਾਣਾ, ਹੋਰ ਸਾਈ ਲਾਉਣੀ।
ਨਾ ਨਾ, ਜਦੋਂ ਆਪਣਾ ਨਿਪਟ ਗਿਆ ਉਦੋਂ ਬਾਅਦ ਹੀ ਜਾਉਂਗੇ ਨਾ, ਉਦੋਂ ਪਹਿਲਾਂ ਜਾ ਹੀ ਨਹੀਂ ਸਕਦੇ, ਫਿਰ ਤਾਂ ਜਮੀ ਨਹੀਂ ਦਿੰਦੇ ਪੈਸੇ ਇਹ, ਜਿੰਨਾ ਚਿਰ ਨਿਪਟੇ ਨਾ ਕਿ ਨਹੀਂ।
ਠੀਕ ਆ ਬਾਈ, ਸੋਹਣੀ ਡਿਊਟੀ ਲਾਤੀ ਗੁਰਤੇਜ ਕੋਲੇ ਅਸੀਂ ਬਾਈ। ਮੈਂ ਤੇ ਲਾਡੀ ਨੇ ਟੈਂਟ ਵਾਲੀ ਡਿਊਟੀ ਸੰਭਾਲ ਰੱਖੀ ਸੀ, ਰਾਤ ਨੂੰ ਪਾਣੀ ਦੀ ਵਾਰੀ ਆ।
ਦਿਖਾ ਦੇ ਮਾੜਾ ਜਿਹਾ ਲਾਇਆ।
ਤੜਕੇ 4 ਵਜੇ ਪਾਣੀ ਵੜਾ ਕੇ 4-5 ਤੇ ਫੇਰ ਇੱਥੇ ਹੀ ਆ ਜਾਣਾ ਹੈਗਾ।
ਕੋਈ ਹੋਰ ਵੀਰ ਸੰਪਰਕ ਕਰਨਾ ਚਾਹਵੇ ਤਾਂ
ਹੈਂ, ਠੇਕਾ
ਠੇਕਾ ਬਸ 5 ਕਿਲੋ ਜਲੇਬੀਆਂ, 2 ਕਿਲੋ ਪਤੌੜ।
ਹੋਰ ਕੁਛ?
ਹਾਂ, ਸਸਤਾ ਹੀ ਹੈ ਕੰਮ, ਖਾਣ ਪੀਣ ਦੇ ਸ਼ੌਕੀਨ ਆ ਤੁਹਾਨੂੰ
ਸਸਤਾ ਹੀ ਆ ਕੰਮ।
ਨਾਲ ਸਲਾਮੀ ਦੀ
ਕਿੰਨੇ ਨਾਲ ਉਹ ਕਰਦੇ ਹੋ ਫਿਰ?
ਹੈਂ, ਇਸਲਾਮੇ ਦੀ ਛੂਟ ਹੈਗੀ,
ਨਾਲ ਸਲਾਮੀ ਦੀ ਛੂਟ ਮੰਗਦੇ ਆ ਇਹ। ਹੋਰ ਕੋਈ
ਸਲਾਮੀ ਦੀ ਛੂਟ ਆ।
ਸ਼ਗਨ ਦੀ ਛੂਟ ਆ ਸਾਨੂੰ।
ਬੜਾ ਲੰਮਾ ਚੌੜਾ ਕੰਮ ਨਹੀਂ।
ਮੈਂ ਇਹਨੂੰ ਪਲਾਨ ਵੀ ਹੋਰ ਦੱਸਿਆ ਸੀਗਾ, ਮੈਂ ਐਂ ਕਰਾਂਗੇ, ਸ਼ੁਰੂਆਤ ਅਸੀਂ ਕਰ ਦਾਂਗੇ 500-500 ਤੋਂ, ਵੀ 500 ਦੇਵਾਂਗੇ ਸਲਾਮੀ, ਵੀ ਉਹ ਰੀਸ ਤਾਂ ਲੱਗੂਗੀ, ਵੀ ਬਦਲੇ 600 ਦੇਣਾ ਪਊਗਾ।
ਕਿਵੇਂ? ਹਾਂ ਹਾਂ, ਰੀਸ ਲੱਗੂਗੀ। ਫਿਰ ਇੰਨਾ ਕੁ ਵਿਆਜ ਤਾਂ ਬਣੀ ਜਾਊ 500 ਦਾ। ਠੀਕ
ਹੁਣ
ਇਹ ਗੱਲ
ਆ।
ਇਹ ਰਾਤ ਪਈ ਹੈ ਸਾਰੀ ਇਹਦੇ ਕੋਲੇ ਬਿਉਂਤ ਕਰਨ ਨੂੰ, ਹੁਣ ਦੇਖੋ ਯਾਰ ਕੀ ਬਣਦਾ।
ਹਾਂ, ਬਸ ਹੁਣ ਛੁੱਟੀ ਆ,
ਹਾਂ, ਹੁਣ ਅੱਗੇ ਤੜਕੇ ਸਦਿਆ ਹੋਣਾ ਹੈ।
ਮਿਲਦੇ ਆ। ਬਸ ਖੇਤੋਂ ਇੱਧਰ ਹੀ ਆ ਜਾਊ ਸਿੱਧਾ, 4-5 ਤੇ ਪਾਣੀ ਬਣਾਉਣਾਗਾ।
ਬਹੁਤ ਕੰਮ ਕੀਤਾ ਭਾਈ, ਧੰਨਵਾਦ ਤੁਹਾਡਾ। ਹਾਂ, ਬਸ ਪਾਣੀ ਵੱਢ ਕੇ ਇੱਧਰ ਹੀ ਆ ਜੀ, ਇੱਥੇ ਚਾਹ ਬਣੀ ਪਈ, ਉਹ ਚਾਹ ਪੀ ਕੇ ਬਸ ਆਪਾਂ ਲੱਗ ਜਾਣਾ ਕੰਮ ਤੇ।
ਚਾਹ ਪੀ ਕੇ ਬਾਅਦ ਨੀਰਾ ਪਾਏ, ਧਾਰਾਂ ਚੋ ਲਿਆਉਣਗੇ।
ਸਾਰੇ ਮਾਰੀ ਜਾਂਦੀ ਸੀ ਦਿਨੇ ਟਾਈਮ ਸੌਂ ਕੇ ਟਾਈਮ ਪਾ ਜੇ ਬਹੁਤ ਲੇਟ ਰਹਿਤੇ ਅੱਜ।
ਛੁੱਟੀ। ਚੱਲ ਫਿਰ ਚੰਗਾ ਭਰਾ, ਸਤਿ ਸ੍ਰੀ ਅਕਾਲ ਅੱਜ ਦੀ।
ਸਤਿ ਸ੍ਰੀ ਅਕਾਲ ਭਾਈ ਤੇ ਜਿਉਂਦੇ ਰਹੋ।
ਹਾਂ, ਸਮਾਂ 9:30 ਵਜੇ ਦਾ ਹੋ ਗਿਆ। ਹੁਣੇ ਹੁਣੇ ਘਰੇ ਆਇਆ ਉੱਧਰੋਂ ਗੁਰਤੇਜ ਕੇ ਘਰੋਂ, ਤੇ ਕੱਲ੍ਹ ਨੂੰ ਵੀ ਉੱਥੇ ਹੀ ਡਿਊਟੀ ਹੈ, ਤੇ ਕੱਲ੍ਹ ਨੂੰ ਜਾਣਾ ਹਰਮਨ ਨੇ ਬਾਹਰ canada, ਤੇ ਉਹਨੂੰ ਤੋਰਦੇ ਹਾਂ ਕੱਲ੍ਹ ਨੂੰ। ਤੇ ਫਿਲਹਾਲ ਮਾਤਾ ਜੀ ਸੌਂ ਗਏ ਮੇਰੇ ਆਉਂਦੇ ਨੂੰ, ਤੇ ਹੁਣੇ ਹੁਣੇ ਦੇਖਿਆ ਮੈਂ, ਤੇ ਫਿਰ ਤਾਂ ਕਰਕੇ ਅੱਜ ਮਾਤਾ ਜੀ ਦੀ ਹਾਜ਼ਰੀ ਰਹਿ ਗਈ। ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਕਮੈਂਟ ਕਰਿਆ, ਮਤਲਬ ਆਪਣਾ ਨਾਂ ਥਾਂ ਦੱਸਿਆ ਵੀ ਕਿੱਥੋਂ ਦੇਖਦੇ ਆ, ਬਹੁਤ ਸਾਰਾ ਧੰਨਵਾਦ ਉਹਨਾਂ ਸਾਰੇ ਵੀਰਾਂ ਭੈਣਾਂ ਦਾ। ਕੱਲ੍ਹ ਮੈਂ ਇਹ ਸੋਚਿਆ ਸੀ ਕਿ ਵੀ ਅੱਜ ਸਾਰਿਆਂ ਦੇ ਨਾਂ ਬੋਲ ਦਿਆਂਗੇ ਬਰਥਡੇ ਦਾ, ਪਰ ਅੱਜ ਪ੍ਰੋਗਰਾਮ ਪਹਿਲਾਂ ਹੀ ਜ਼ਿਆਦਾ ਲੰਬਾ ਹੋ ਚੁੱਕਿਆ, ਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਸਹੀ ਜਾਂ ਫਿਰ ਸਹੀ। ਤੇ ਇੱਕ ਹੁਣ ਬਸ ਇਹ video ਕੱਟ ਵੱਢ ਕਰਕੇ ਅਪਲੋਡ ਲਾਉਣੇ ਆ, ਤੇ ਰਾਤ ਨੂੰ ਪਾਣੀ ਦੀ ਵਾਰੀ ਆ, 4 ਵਜੇ ਵਢਾ ਕੇ ਫਿਰ ਉਧਰ ਗੁਰਤੇਜ ਕੇ ਸਿੱਧੀ। ਸਮਾਂ ਬਹੁਤ ਘੱਟ ਆ। ਤਾਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਜੁੜੇ ਰਹੋ ਚੈਨਲ ਦੇ ਨਾਲ, ਸਪੋਰਟ ਕਰਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।